ਗੋਰਾਇਆ ਦੇ ਨਜ਼ਦੀਕ ਪਿੰਡ ਬੋਪਾਰਾਏ 'ਚ ਹੋਇਆ ਭਿਆਨਕ ਸੜਕੀ ਹਾਦਸਾ, ਦੋ ਨੌਜਵਾਨ ਹੋਏ ਬੁਰੀ ਤਰ੍ਹਾਂ ਜ਼ਖਮੀ। ਗੋਰਾਇਆ ਦੇ ਪਿੰਡ ਬੋਪਾਰਾਏ ਨਜ਼ਦੀਕ ਹੋਏ ਇੱਕ ਭਿਆਨਕ ਸੜਕੀ ਹਾਦਸੇ 'ਚ ਦੋ ਨੌਜਵਾਨ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਗਏ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਮੌਕੇ ਤੇ ਪੁੱਜੇ 112 ਦੇ ਇੰਚਾਰਜ ASI Jatinder Singh ਨੇ ਦੱਸਿਆ ਕਿ ਗੋਰਾਇਆ ਸਾਈਡ ਤੋਂ ਆ ਰਹੇ ਦੋ ਮੋਟਰਸਾਈਕਲ ਸਵਾਰ ਨੌਜਵਾਨ ਦੀ ਰੁੜਕਾ ਕਲਾਂ ਸਾਈਡ ਤੋਂ ਆ ਰਹੇ ਮੋਟਰਸਾਈਕਲ ਸਵਾਰ ਨੌਜਵਾਨ ਨਾਲ ਆਹਮੋ ਸਾਹਮਣੇ ਟੱਕਰ ਹੋ ਗਈ। ਇਸ ਭਿਆਨਕ ਹਾਦਸੇ ਵਿੱਚ ਦੋਨੋਂ ਮੋਟਰਸਾਈਕਲਾਂ ਤੇ ਸਵਾਰ ਨੌਜਵਾਨ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਲੋਕਾਂ ਦੀ ਮਦਦ ਨਾਲ ਇਲਾਜ ਲਈ ਹਸਪਤਾਲ ਭੇਜਿਆ ਗਿਆ ਹੈ। ਖਬਰ ਲਿਖੇ ਜਾਣ ਤੱਕ ਜ਼ਖਮੀਆਂ ਦੇ ਨਾਮਾਂ ਦੀ ਪੁਸ਼ਟੀ ਨਹੀਂ ਹੋਈ ਪਾਈ। AP news Punjabi ਲਈ ਗੋਰਾਇਆਂ ਤੋਂ ਬਿੰਦਰ ਸੁਮਨ ਦੀ ਖਾਸ ਰਿਪੋਰਟ।
ਭਾਜੀ।
ਹੋਇਆ ਨਾ ਆਪਣਾ ਪੁਲੀ ਤੇ।
ਹਾਂਜੀ।
ਦੋਨੇ ਪਾਰਟੀਆਂ ਜਿਹੜੀਆਂ ਹੈਗੀਆਂ, ਦੋਨੇ ਪਹੁੰਚਾਤੇ ਆ, ਹਸਪੀਟਲ ਪਹੁੰਚਾਤੇ ਦੋਨੇ ਬੰਦੇ ਤੇ ਔਰ ਜਿਹੜੇ ਮੋਟਰਸਾਈਕਲ ਕਬਜ਼ੇ 'ਚ ਲੈ ਕੇ ਤੇ ਉਹ ਥਾਣੇ ਪਹੁੰਚਾਤੇ।
ਨਹੀਂ, ਇਹ ਜ਼ਖਮੀ ਕਿੰਨੇ ਹੋਏ?
ਤੇ ਬਾਕੀ ਅਗਲੇ ਹਾਲੇ ਐਡਰੈਸ ਪੂਰੇ ਪਤਾ ਨਹੀਂ ਲੱਗਿਆ ਉਹਨਾਂ ਦੇ। ਜ਼ਖਮੀ ਦੋਨੇ ਆ, ਸੱਟ ਕਾਫੀ ਉਹਨਾਂ ਦੇ।
ਕਾਹਤੇ ਸੀਗੇ ਇਹ?
ਤੇ ਮੋਟਰਸਾਈਕਲ ਆਪਸ ਵਿੱਚ ਵੱਜੇ ਆ, ਦੋਨੇ ਮੋਟਰਸਾਈਕਲ ਆਪਸ ਵਿੱਚ ਵੱਜੇ ਆ। ਬਾਕੀ ਦੇਖਦੇ, ਐਡਰੈਸ ਕੱਢਦੇ ਆ, ਪਹਿਲਾਂ ਆਹ ਕੰਮ ਕਰ ਲਈਏ, ਠੀਕ ਹੈ ਜੀ।
ਓਕੇ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।